ਜਿਹੜੀ Punjab ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਬਰ ਢਾਇਆ, ਉਹਦੇ ਖਿਲਾਫ ਸਰਕਾਰ ਨੂੰ ਦੱਸਣ ਵਾਸਤੇ ਕਿ ਲੋਕਾਂ ਨੂੰ ਤੁਸੀਂ ਧੱਕੇ ਨਾਲ ਦਬਾ ਨਹੀਂ ਸਕਦੇ। ਲੋਕਾਂ ਦੇ ਮਨ ਦੇ ਵਿੱਚ ਰੋਸ ਹੈ, ਗੁੱਸਾ ਹੈ, ਤੇ ਇੱਥੇ ਜਿਹੜਾ ਇਕੱਠ ਹੋਊਗਾ ਉਹ ਦੱਸੂਗਾ ਸਰਕਾਰ ਨੂੰ ਕਿ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਰੋਸ ਹੈ। ਠੀਕ ਹੈ, ਸਰਕਾਰ ਨੇ ਬੜੀ ਮਤਲਬ ਇੱਕ ਕੋਝੀ ਚਾਲ ਚੱਲ ਕੇ ਪਿੱਠ ਛੁਰਾ ਮਾਰ ਕੇ ਸਾਡਾ ਸੰਘਰਸ਼ ਨੂੰ ਚਲਾ ਚੁਕਾਉਣ ਦੀ ਕੋਸ਼ਿਸ਼ ਕੀਤੀ ਹੈ ਖਨੌਰੀ ਸ਼ੰਭੂ ਮੋਰਚੇ ਨੂੰ, ਪਰ ਕੁੱਲ ਮਿਲਾ ਕੇ ਅਸੀਂ ਰੁਕੇ ਨਹੀਂ ਹੈ। ਪ੍ਰਧਾਨ ਜੀ ਦਾ ਜਿਸ ਦਿਨ ਤੋਂ ਉੱਥੋਂ ਆਏ ਨੇ, ਲਗਾਤਾਰ ਆ ਜਿਹੜਾ ਹਰੇਕ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਬਹੁਤ ਵੱਡੀਆਂ ਕਾਨਫਰੰਸ ਹੋ ਰਹੀਆਂ ਨੇ। ਅੱਜ ਛੇਵੀਂ ਕਾਨਫਰੰਸ ਵੱਡੀ ਹੋ ਰਹੀ ਆ, ਅੱਗੇ ਵੀ ਦੂਜੇ ਦਿਨਾਂ 'ਚ ਵੀ ਹੋਣਗੀਆਂ। ਸੋ ਸੰਘਰਸ਼ ਤਾਂ ਚੱਲ ਰਿਹਾ ਹੈ ਔਰ ਲੋੜ ਹੈ ਇਸ ਨੂੰ ਹੋਰ ਤੇਜ਼ ਕਰਨ ਦੀ।
ਕਿਸਾਨਾਂ ਵੱਲੋਂ ਸਰਕਾਰ ਦੇ ਜ਼ਬਰ ਵਿਰੋਧ ਦੇ ਚਲਦਿਆਂ ਮਹਾ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮਹਾ ਪੰਚਾਇਤਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਔਰ ਅੱਜ ਜ਼ਿਲ੍ਹਾ ਸ਼੍ਰੀ MukstarSahib ਦੇ ਹਲਕਾ ਗਿੱਦੜਬਾਹਾ ਦੇ ਪਿੰਡ ਦੋਦਾ ਵਿਖੇ ਜਿਹੜੀ ਮਹਾ ਪੰਚਾਇਤ ਕੀਤੀ ਜਾ ਰਹੀ ਹੈ, ਤਸਵੀਰਾਂ ਸਾਂਝੀਆਂ ਕਰ ਰਹੇ ਆ। ਤਾਂ ਇਹ ਮਹਾ ਪੰਚਾਇਤ ਆ ਜਿਹੜੀ ਸ਼ੁਰੂ ਹੋ ਚੁੱਕੀ ਆ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਦੇਖ ਸਕਦੇ ਹੋ ਕਿ ਇਸ ਮਹਾ ਪੰਚਾਇਤ ਦੇ ਵਿੱਚ ਜਿਹੜਾ ਸ਼ਾਮਲ ਹੋਏ ਨੇ। ਔਰ ਨਾਲ ਹੀ ਦੱਸ ਦਈਏ ਕਿ ਔਰਤਾਂ ਵੀ ਇਸ ਜਿਹੜੀ ਮਹਾ ਪੰਚਾਇਤ ਦੇ ਵਿੱਚ ਸ਼ਾਮਲ ਹੋਈਆਂ ਨੇ। ਔਰ ਇਹ ਜਿਹੜੀ ਮਹਾ ਪੰਚਾਇਤ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਇਹ ਕਰਾਈ ਜਾ ਰਹੀ ਆ। ਔਰ ਦੱਸ ਦਈਏ ਕਿ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ, ਕਾਕਾ ਕੋਟੜਾ ਜਾਂ ਅਭਿਮਨੂ ਹੈਗੇ ਨੇ, ਉਹ ਵੀ ਇੱਥੇ ਪਹੁੰਚਣ ਦੀ ਸੰਭਾਵਨਾ ਔਰ ਦੱਸਿਆ ਜਾ ਰਿਹਾ ਕਿ ਉਹ ਵੀ ਕੁਝ ਸਮੇਂ ਤੱਕ ਜਿਹੜਾ ਕਿਸਾਨ ਆਗੂ ਆ ਜਿਹੜੇ ਪਹੁੰਚਣਗੇ। ਫਿਲਹਾਲ ਤਸਵੀਰਾਂ ਮੁਕਸ ਜਿਹੜਾ ਦੋਦਾ ਪਿੰਡ ਦੇ ਦਾਣਾ ਮੰਡੀ ਦੀਆਂ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇੱਥੇ ਜ਼ਬਰ ਸਰਕਾਰ ਦੇ ਜ਼ਬਰ ਵਿਰੋਧ ਦੇ ਚੱਲਦਿਆਂ ਮਹਾ ਪੰਚਾਇਤ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਪਹੁੰਚੇ ਨੇ। ਔਰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਵੀ ਜਿਹੜਾ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਮੁਲਾਜ਼ਮ ਨੇ ਇੱਥੇ ਤੈਨਾਤ ਕੀਤੇ ਗਏ ਨੇ। ਔਰ ਕੁਝ ਹੀ ਸਮੇਂ ਤੱਕ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਜਾਂ ਕਾਕਾ ਕੋਟੜਾ ਨੇ ਜਾਂ ਹੋਰ ਕਿਸਾਨ ਆਗੂ ਨੇ, ਉਸ ਇਹ ਮਹਾ ਪੰਚਾਇਤ ਦੇ ਵਿੱਚ ਪਹੁੰਚਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜ਼ਰੂਰ ਉਹ ਇੱਥੇ ਪਹੁੰਚਣਗੇ, ਚਾਹੇ ਉਹ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਹੀ ਕਿਸਾਨਾਂ ਨੂੰ ਸੰਬੋਧਨ ਕਰਨ, ਲੇਕਿਨ ਜਗਜੀਤ ਸਿੰਘ ਡੱਲੇਵਾਲ ਜ਼ਰੂਰ ਪਹੁੰਚਣਗੇ, ਕਿਉਂਕਿ ਪਿਛਲੇ ਦਿਨ ਹੀ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਖਰਾਬ ਹੋਈ ਸੀ ਔਰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ। ਤਾਂ ਸ਼੍ਰੀ MukstarSahib ਦੇ ਹਲਕਾ ਗਿੱਦੜਬਾਹਾ ਦਾ ਪਿੰਡ ਆ ਦੋਦਾ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਇਹ ਜਿਹੜੀ ਮਹਾ ਪੰਚਾਇਤ ਆ ਉਹ ਕਰਾਈ ਜਾ ਰਹੀ ਹੈ। ਗੱਲਬਾਤ ਕਰ ਲੈਂਦੇ, ਕਿਸਾਨ ਆਗੂ ਖੜੇ ਨੇ, ਮਹਾ ਪੰਚਾਇਤ ਕਰ ਰਹੇ ਹੋ, ਪਹਿਲਾਂ ਤਾਂ ਕੀ ਕਹੋਗੇ?
ਅੱਜ ਸਾਡੇ ਇੱਥੇ ਪਿੰਡ ਦੋਦਾ ਦੇ ਵਿੱਚ ਇੱਕ ਵੱਡੀ ਮਹਾ ਪੰਚਾਇਤ ਹੋਣੀ ਹੈ ਜੀ, ਜਿਸ ਦੇ ਵਿੱਚ ਪੂਰੇ ਮੁਕਤਸਰ ਜ਼ਿਲ੍ਹੇ ਤੋਂ ਸਾਰੇ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਣਗੇ ਜੀ।
ਕਿਵੇਂ ਦੇਖਦੇ ਹੋ ਕਿ ਮੋਰਚੇ ਲੱਗੇ ਸੀ ਨਾ, ਚੁਕਾ ਦਿੱਤੇ ਗਏ ਔਰ ਮੰਗਾਂ ਹਜੇ ਵੀ ਉਸੇ ਤਰ੍ਹਾਂ ਨੇ, ਕੋਈ ਹੋਰ ਸੰਘਰਸ਼ ਵਿੱਢਣ ਦੀ ਤਿਆਰੀ ਹੈ? ਜਿਵੇਂ ਜਗਜੀਤ ਸਿੰਘ ਡੱਲੇਵਾਲ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਸੰਘਰਸ਼ ਵਿੱਢਣਾ ਪਿਆ ਤਾਂ ਵਿੱਢਾਂਗੇ।
ਦੇਖੋ ਜੀ, ਸੰਘਰਸ਼ ਤਾਂ ਚੱਲ ਹੀ ਰਿਹਾ ਹੈ, ਠੀਕ ਹੈ। ਸਰਕਾਰ ਨੇ ਬੜੀ ਮਤਲਬ ਇੱਕ ਕੋਝੀ ਚਾਲ ਚੱਲ ਕੇ ਪਿੱਠ ਛੁਰਾ ਮਾਰ ਕੇ ਸਾਡਾ ਸੰਘਰਸ਼ ਨੂੰ ਚਲਾ ਚੁਕਾਉਣ ਦੀ ਕੋਸ਼ਿਸ਼ ਕੀਤੀ ਹੈ ਖਨੌਰੀ ਸ਼ੰਭੂ ਮੋਰਚੇ ਨੂੰ, ਪਰ ਕੁੱਲ ਮਿਲਾ ਕੇ ਅਸੀਂ ਰੁਕੇ ਨਹੀਂ ਆ। ਪ੍ਰਧਾਨ ਜੀ ਦਾ ਜਿਸ ਦਿਨ ਤੋਂ ਉੱਥੋਂ ਆਏ ਨੇ, ਲਗਾਤਾਰ ਆ ਜਿਹੜਾ ਹਰੇਕ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਬਹੁਤ ਵੱਡੀਆਂ ਕਾਨਫਰੰਸ ਹੋ ਰਹੀਆਂ ਨੇ। ਅੱਜ ਛੇਵੀਂ ਕਾਨਫਰੰਸ ਵੱਡੀ ਹੋ ਰਹੀ ਆ, ਅੱਗੇ ਵੀ ਦੂਜੇ ਦਿਨਾਂ 'ਚ ਵੀ ਹੋਣਗੀਆਂ। ਸੋ ਸੰਘਰਸ਼ ਤਾਂ ਚੱਲ ਰਿਹਾ ਹੈ ਔਰ ਲੋੜ ਹੈ ਇਸ ਨੂੰ ਹੋਰ ਤੇਜ਼ ਕਰਨ ਦੀ। ਤਾਂ ਪ੍ਰਧਾਨ ਜੀ ਜਿਵੇਂ ਹਰੇਕ ਜਾ ਕੇ ਸਟੇਜ ਦੇ ਉੱਤੇ ਵੱਖ-ਵੱਖ ਬੋਲ ਰਹੇ ਨੇ, ਤਾਂ ਸੰਘਰਸ਼ ਤਾਂ ਚੱਲ ਰਿਹਾ ਤੇ ਚੱਲਦਾ ਹੀ ਰਹੂਗਾ ਔਰ ਇਹਨੂੰ ਹੋਰ ਵੀ ਤੇਜ਼ ਕੀਤਾ ਜਾਊਗਾ ਜੇ ਲੋੜ ਪਈ ਤਾਂ। ਪਰ ਅੱਜ ਅਸੀਂ ਜਿਹੜੀ Punjab ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਬਰ ਢਾਇਆ, ਉਹਦੇ ਖਿਲਾਫ ਸਰਕਾਰ ਨੂੰ ਦੱਸਣ ਵਾਸਤੇ ਕਿ ਲੋਕਾਂ ਨੂੰ ਤੁਸੀਂ ਧੱਕੇ ਨਾਲ ਦਬਾ ਨਹੀਂ ਸਕਦੇ। ਲੋਕਾਂ ਦੇ ਮਨ ਦੇ ਵਿੱਚ ਰੋਸ ਹੈ, ਗੁੱਸਾ ਹੈ, ਤੇ ਇੱਥੇ ਜਿਹੜਾ ਇਕੱਠ ਹੋਊਗਾ ਉਹ ਦੱਸੂਗਾ ਸਰਕਾਰ ਨੂੰ ਕਿ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਰੋਸ ਹੈ ਤੇ ਗੁੱਸਾ ਹੈ।
ਕਿਸਾਨਾਂ ਦੀ ਇਕਜੁੱਟਤਾ ਵੀ ਹੋਊਗੀ।
ਬਿਲਕੁਲ ਜੀ, ਕਿਸਾਨਾਂ ਦੀ ਇਕਜੁੱਟਤਾ ਹੋਣਾ ਸਮੇਂ ਦੀ ਲੋੜ ਵੀ ਹੈ ਤੇ ਹੋਣਗੇ ਵੀ ਕਿਸਾਨ ਇਕਜੁੱਟ ਵਾਸਤੇ। ਪਰ ਜਿਵੇਂ ਉਹ ਗੱਲ ਅੱਗੇ ਉੱਪਰ ਲੀਡਰਾਂ ਦੀ ਆ, ਜਿਹੜੀ ਵਿਚਾਰਧਾਰਾ ਦੀ ਕਿਸ ਤਰ੍ਹਾਂ ਦੀ ਗੱਲ ਚੱਲਦੀ ਆ, ਪਰ ਸਰਕਾਰ ਲੋਕ ਦਬਦੇ ਨਹੀਂ ਗੇ। ਜੇ ਸਰਕਾਰ ਚਾਹੂਗੀ ਨਾ ਅਸੀਂ ਜ਼ਬਰ ਦੇ ਨਾਲ ਕੁੱਟ ਕੇ ਜਾਂ ਜੇਲ੍ਹਾਂ 'ਚ ਲਿਜਾ ਕੇ ਦਬਾ ਲਾਂਗੇ, ਲੋਕ ਦਬਦੇ ਨਹੀਂ ਗੇ। ਲੋਕ ਜਾਗਰੂਕ ਹੋ ਚੁੱਕੇ ਆਪਦੀਆਂ ਮੰਗਾਂ ਵਾਸਤੇ। ਤਾਂ ਜਿਹੜੀ ਸਾਡੀ ਹੱਕੀ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਉਹ ਸੈਂਟਰ ਦੇ ਉੱਤੇ ਦਬਾਅ ਪੂਰਾ ਹੈ ਸਾਡਾ। ਉਮੀਦ ਆ ਸਾਨੂੰ ਕਿ ਚਾਰ ਮਈ ਦੀ ਜਿਹੜੀ ਮੀਟਿੰਗ ਅੱਗੇ ਹੋਣ ਜਾ ਰਹੀ ਆ, ਉਹਦੇ ਵਿੱਚ ਵੀ ਕੁਝ ਸਾਰਥਕ ਨਤੀਜੇ ਅੱਗੇ ਨਿਕਲ ਸਕਦੇ ਨੇ।
ਇਕਜੁੱਟਤਾ ਦੀ ਗੱਲ ਕੀਤੀ ਜਿਵੇਂ ਨਾ ਪਹਿਲਾਂ ਮੋਰਚਾ ਲੱਗਿਆ ਸੀਗਾ, ਜਿੱਤਿਆ ਵੀ ਗਿਆ, ਕਾਨੂੰਨ ਵੀ ਵਾਪਸ ਕਰਾਏ ਗਏ ਨਾ। ਲੱਗਦਾ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਇਕੱਠੇ ਹੋ ਕੇ ਲੜਦੇ ਤਾਂ ਇਹ ਸਮਾਂ ਨਾ ਆਉਂਦਾ, ਜਿਸ ਤਰ੍ਹਾਂ ਦੇ ਨਾਲ ਭੰਨ ਤੋੜ ਵੀ ਸਮਾਨ ਦੀ ਹੋਈ, ਗ੍ਰਿਫਤਾਰੀਆਂ ਵੀ ਹੋਈਆਂ।
ਦੇਖੋ ਜੀ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਇਕਜੁੱਟਤਾ ਹੋਣੀ ਚਾਹੀਦੀ ਸੀ ਔਰ ਇਹਦੇ ਵਾਸਤੇ ਸਾਡੇ ਫੋਰਮ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਸਾਡੇ ਮਤਲਬ ਕਨਵੀਨਰ ਨੇ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਵੀ ਮੀਟਿੰਗਾਂ ਕੀਤੀਆਂ, ਜਦੋਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਗਏ ਤਾਂ ਤਿੰਨ ਚਾਰ ਮਹੀਨੇ ਲਗਾਤਾਰ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ, ਪਰ ਕਿਤੇ ਨਾ ਕਿਤੇ ਕੋਈ ਮਤਲਬ ਰਿਕਾਰਡ ਦਾ ਰਿਹਾ। ਉਸ ਤੋਂ ਬਾਅਦ ਵੀ ਦੂਜੇ ਫੋਰਮਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਡੇ ਨਾਲ ਆ, ਲੋਕਾਂ ਦਾ ਮਨ ਵੀ ਸੀ ਨਾਲ ਹੈ, ਸਾਰੇ ਚਾਹੁੰਦੇ ਸੀ, ਪਰ ਫਿਰ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ ਕਿ ਉਹ ਬਾਹਰੋਂ ਤਾਂ ਸਪੋਰਟ ਕਰਦੇ ਰਹੇ ਪਰ ਅੰਦਰ ਆ ਕੇ ਬੈਠਣ ਵਾਸਤੇ ਤਿਆਰ ਨਹੀਂ ਹੋਏ। ਦੋ ਤਿੰਨ ਚਾਰ ਮੀਟਿੰਗਾਂ ਹੋਈਆਂ ਨੇ ਮੈਨੂੰ ਲੱਗਦਾ, ਤਾਂ ਉਹ ਕਹਿੰਦੇ ਸੀ ਨਾਲ ਆ, ਤਾਂ ਅਸੀਂ ਕਹਿੰਦੇ ਜਾਂ ਤਾਂ ਸਾਡੇ ਕੋਲ ਸ਼ੰਭੂ ਪਾ ਕੇ ਬੈਠ ਜਾਓ, ਖਨੌਰੀ ਆ ਕੇ ਬੈਠ ਜਾਓ, ਜੇ ਸਾਡੇ ਨਾਲ ਨਹੀਂ ਬੈਠਣਾ ਤਾਂ ਕੋਈ ਹੋਰ ਸੜਕ ਦੇ ਉੱਤੇ ਜਾ ਕੇ ਬੈਠ ਜਾਓ। ਪਰ ਅਜੇ ਤੱਕ ਹੁਣ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਪਰ ਚਾਹੁੰਦੇ ਹੈ ਸਾਰੇ ਹੀ ਅੰਦਰੋਂ ਅੰਦਰੀ, ਲੋਕਾਂ ਦਾ ਮਨ ਵੀ ਹੈ ਸਭ ਦਾ ਏਕਤਾ ਹੋਵੇ ਤੇ ਏਕਤਾ ਦੇ ਵਿੱਚ ਬਲ ਹੈ, ਜਲਦੀ ਜਿੱਤ ਪ੍ਰਾਪਤ ਕੀਤੀ ਜਾਵੇ।
ਫਰਕ ਬਹੁਤ ਪੈ ਜਾਣਾ। ਮੀਟਿੰਗ ਹੈਗੀ ਹੈ ਹਨਾ, ਅੱਜ ਜਾਓਗੇ ਉੱਥੇ ਮੀਟਿੰਗ ਤੇ ਔਰ ਲੱਗਦਾ ਕਿ ਹੱਲ ਹੋ ਸਕਦਾ ਹੈਗਾ?
ਦੇਖੋ ਜੀ, ਉਮੀਦ ਤਾਂ ਪੂਰੀ ਹੈ। ਜਿੰਨੇ ਕੁ ਪਿਛਲੀਆਂ ਮੀਟਿੰਗਾਂ ਹੋਈਆਂ ਨੇ, ਸਰਕਾਰ ਨੇ ਅੰਕੜੇ ਮੰਗੇ ਸੀਗੇ ਐਮਐਸਪੀ ਦੇ ਉੱਤੇ, ਮਤਲਬ ਜਿਹੜੇ ਵੇਰਵੇ ਜਿੰਨੇ ਵੀ ਦਿੱਤੇ ਜਾਣ ਉਹ ਸਾਰੇ ਵੇਰਵੇ ਸਾਂਝੇ ਕਰ ਦਿੱਤੇ ਨੇ, ਸਰਕਾਰ ਨੂੰ ਭੇਜ ਦਿੱਤੇ ਗਏ ਨੇ। ਲੱਗ ਰਿਹਾ ਹੈ ਕੁਛ ਨਾ ਕੁਛ ਪ੍ਰਮਾਤਮਾ ਮਿਹਰ ਕਰੇ ਕਿ ਥੋੜ੍ਹਾ ਬਹੁਤ ਸਰਕਾਰ ਦੇ ਮਨ ਦੇ ਵਿੱਚ, ਕਿਉਂਕਿ ਹਰ ਗੱਲ ਪੂਰੇ ਵਰਲਡ ਲੈਵਲ ਤੱਕ ਗੱਲ ਜਾ ਵੜੀ ਆ, ਸਰਕਾਰ ਨੂੰ ਸਮਝ ਆ ਗਈ ਆ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਐਮਐਸਪੀ ਦੀ ਲੀਗਲ ਗਰੰਟੀ ਠੀਕ ਹੈ। ਈਵਨ ਜਿਹੜੀ ਇਕੱਤੀ ਮੈਂਬਰੀ ਕਮੇਟੀ ਬਣੀ ਸੀ ਪਾਰਲੀਮੈਂਟ ਦੀ ਸੰਸਦ ਦੀ, ਉਸ ਕਮੇਟੀ ਨੇ ਵੀ ਇਸ ਗੱਲ ਨੂੰ ਸਹੀ ਕਰ ਦਿੱਤਾ, ਤਾਂ ਫਿਰ ਸਰਕਾਰ ਕਦੋਂ ਤੱਕ ਭੱਜੂਗੀ? ਅਖੀਰ ਤੱਕ ਸਰਕਾਰ ਨੂੰ ਉਸ ਹੱਲ ਵਾਲੇ ਪਾਸੇ ਆਉਣਾ ਹੀ ਪੈਣਾ।
ਅੱਜ ਮਹਾ ਪੰਚਾਇਤ ਦੇ ਵਿੱਚ ਕਿਹੜੇ ਕਿਹੜੇ ਕਿਸਾਨ ਆਗੂ ਪਹੁੰਚ ਰਹੇ ਨੇ? ਜਗਜੀਤ ਡੱਲੇਵਾਲ ਵੀ ਆਉਣਗੇ?
ਹਾਂਜੀ, ਜਗਜੀਤ ਸਿੰਘ ਡੱਲੇਵਾਲ ਜੀ ਪਤਾ ਲੱਗਿਆ ਸੀ ਕਿ ਕਾਫੀ ਬਿਮਾਰ ਨੇ, ਕੱਲ੍ਹ ਸ਼ਾਮ ਤੋਂ ਹਸਪੀਟਲ ਦੇ ਵਿੱਚ ਐਡਮਿਟ ਨੇ, ਪਰ ਸਾਡੀ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਜੇ ਮੇਰੇ ਜਦੋਂ ਤੱਕ ਮੇਰੇ ਅੰਦਰ ਸਾਹ ਰਹੂਗਾ, ਮੈਂ ਜਿਉਂਦਾ, ਤਾਂ ਮੈਂ ਇਹ ਹਰ ਹਾਲਤ ਦੇ ਵਿੱਚ ਇੱਥੇ ਆਊਂਗਾ। ਤਾਂ ਸਾਨੂੰ ਪੂਰੀ ਉਮੀਦ ਆ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਕਿ ਪ੍ਰਧਾਨ ਜੀ ਸਾਡੇ ਨਾਲ ਇੱਥੇ ਆਉਣਗੇ, ਜੇ ਹੋ ਸਕਦਾ ਵਿਚਾਰਾਂ ਦੀ ਸਾਂਝ ਕਿੰਨੀ ਪਾ ਸਕਦੇ, ਉਹਨਾਂ ਦੀ ਸਿਹਤ ਦੇ ਉੱਤੇ ਡਿਪੈਂਡ ਕਰਦਾ, ਪਰ ਹਾਜ਼ਰੀ ਜ਼ਰੂਰ ਲਾਉਣਗੇ। ਉਹਨਾਂ ਤੋਂ ਬਿਨਾਂ ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਅਭਿਮਨੂ ਕੋਹਾੜ ਜੀ ਤੇ ਸਾਡੇ ਦੂਜੇ ਫੋਰਮਾਂ ਦੇ ਆਗੂ ਸਾਹਿਬਾਨ ਵੀ ਇੱਥੇ ਪਹੁੰਚਣਗੇ।
ਕਿੰਨੇ ਵਜੇ ਸ਼ੁਰੂਆਤ ਹੋਵੇਗੀ ਮਹਾ ਪੰਚਾਇਤ ਦੀ, ਸਮਾਪਤੀ ਕਿੰਨੇ ਵਜੇ?
ਬਾਰਾਂ ਵਜੇ ਅਸੀਂ ਸ਼ੁਰੂਆਤ ਕਰਾਂਗੇ ਇੱਥੇ ਜੀ, ਤੇ ਬਾਰਾਂ ਵਜੇ ਤੋਂ ਲੈ ਕੇ ਦੋ ਢਾਈ ਵਜੇ ਤੱਕ ਸਾਡੀ ਸਮਾਪਤੀ ਕਰਾਂਗੇ ਅਸੀਂ।
ਬਿਲਕੁਲ, ਅੱਜ ਜਿਹੜੀ ਕਿਸਾਨਾਂ ਦੇ ਵੱਲੋਂ ਮਹਾ ਪੰਚਾਇਤ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਇਹ ਜਿਹੜੀ ਮਹਾ ਪੰਚਾਇਤ ਆ ਉਹ ਕਰਵਾਈ ਜਾ ਰਹੀ ਹੈ। ਸ਼੍ਰੀ MukstarSahib ਦੇ ਹਲਕੇ ਗਿੱਦੜਬਾਹਾ ਦੇ ਪਿੰਡ ਦੋਦਾ ਦੇ ਦਾਣਾ ਮੰਡੀ ਦੇ ਵਿੱਚ ਇਹ ਮਹਾ ਪੰਚਾਇਤ ਹੋ ਰਹੀ ਆ ਔਰ ਕਈ ਵੱਡੇ ਕਿਸਾਨ ਆਗੂ ਨੇ ਜਿਹੜੇ ਪਹੁੰਚਣਗੇ। ਕਾਕਾ ਕੋਟਲਾ ਹੋ ਗਿਆ ਜਾਂ ਜਗਜੀਤ ਸਿੰਘ ਡੱਲੇਵਾਲ ਦਾ ਵੀ ਕਿਹਾ ਜਾ ਰਿਹਾ, ਹਾਲਾਂਕਿ ਉਹ ਬਿਮਾਰ ਚੱਲ ਰਹੇ ਨੇ ਔਰ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਾਇਆ ਗਿਆ, ਲੇਕਿਨ ਗੱਲਬਾਤ ਹੋਈ ਹੈ, ਕਹਿੰਦੇ ਕਿ ਜ਼ਰੂਰ ਆਵਾਂਗੇ, ਭਲਾ ਦੀ ਥੋੜ੍ਹੇ ਹੀ ਵਿਚਾਰ ਰੱਖ ਸਕਣ ਲੇਕਿਨ ਜ਼ਰੂਰ ਪਹੁੰਚਣਗੇ। ਸ਼੍ਰੀ MukstarSahib ਤੋਂ ਬੂਟਾ ਸਿੰਘ, PTC News.